ਅਸੀਂ ਇਸ ਵਕਤ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਅੱਜ ਪੰਜਾਬ ਸਰਕਾਰ ਨੇ ਮੀਟਿੰਗ ਸੱਦੀ ਸੀ ਕਿਸਾਨ ਆਗੂਆਂ ਦੀ, ਐਸਕੇਐਮ ਦੀ, ਲੇਕਿਨ ਪਰਸੋਂ ਹੀ ਜਿਹੜਾ ਮੋਰਚਾ ਲੱਗਿਆ ਹੋਇਆ ਸੀ ਸ਼ੰਭੂ ਤੇ ਖਨੌਰੀ, ਉਹ ਚੁੱਕ ਦਿੱਤਾ ਗਿਆ ਤੇ ਕਿਸਾਨ ਆਗੂਆਂ ਨੇ ਇਸ ਦੇ ਰੋਹ ਦੇ ਵਿੱਚ ਉਹਨਾਂ ਦਾ ਜਿਹੜਾ ਇਨਵੀਟੇਸ਼ਨ ਹੈ ਪੰਜਾਬ ਸਰਕਾਰ ਦਾ, ਉਹ ਕੈਂਸਲ ਵੀ ਕਰ ਦਿੱਤਾ। ਪ੍ਰਧਾਨ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਤੁਸੀਂ ਇਹ ਗੱਲਾਂ ਚੱਲ ਰਹੀਆਂ ਸੀ? ਅਸੀਂ ਜੋ ਇਹ ਸਾਰਾ ਘਟਨਾਕ੍ਰਮ ਵੇਖਿਆ, ਸਾਡੇ ਜ਼ਿਹਨ ਦੇ ਵਿੱਚ ਆ ਰਿਹਾ ਸੀ ਜਦੋਂ ਅਸੀਂ ਦਿੱਲੀ ਸੀ, ਦਿੱਲੀ ਬਹੁਤ ਵੱਡਾ ਮੋਰਚਾ ਲੱਗਿਆ ਹੋਇਆ ਸੀ, ਉੱਥੇ ਵੀ ਇਹ ਗੱਲਾਂ ਬਾਤਾਂ ਹੁੰਦੀਆਂ ਸੀ ਕਿ ਆਰਥਿਕ ਨੁਕਸਾਨ ਹੋ ਰਿਹਾ, ਲੇਕਿਨ ਉਸ ਵੇਲੇ ਦੀ ਸਰਕਾਰ ਨੇ ਇਸ ਤਰੀਕੇ ਦਾ ਕੋਈ ਐਕਸ਼ਨ ਨਹੀਂ ਕੀਤਾ ਔਰ ਤੁਹਾਡਾ ਉਹ ਜਿਹੜਾ ਮੋਰਚਾ ਹੈ, ਸਾਰੇ ਕਿਸਾਨ ਆਗੂ ਇਹ ਕਹਿੰਦੇ ਨੇ ਕਿ ਬੜਾ ਸਫਲ ਰਿਹਾ। ਲੇਕਿਨ ਇਹਦੇ ਬਾਵਜੂਦ ਜਿਹੜਾ ਪਰਸੋਂ ਇਹ ਘਟਨਾਕ੍ਰਮ ਵਾਪਰਿਆ ਹੈ, ਜਿਹਨੂੰ ਲੈ ਕੇ ਤੁਸੀਂ ਅੱਜ ਗੱਲਬਾਤ ਦਾ ਜਿਹੜਾ ਸੱਦਾ ਤੁਹਾਨੂੰ ਆਇਆ ਉਹ ਵੀ ਤੁਸੀਂ ਕੈਂਸਲ ਕਰਤਾ, ਇਹ ਕਿਸ ਤਰੀਕੇ ਨਾਲ ਪਹਿਲਾਂ ਵੇਖ ਰਹੇ ਹੋ ਤੁਸੀਂ?
ਦੇਖੋ, ਪਹਿਲਾਂ ਤਾਂ ਅਸੀਂ ਇਹ ਕਹਾਂਗੇ ਕਿ ਇਹ ਬਹਾਨੇਬਾਜ਼ੀ ਹੈ ਕਿ ਪੰਜਾਬ ਦਾ ਆਰਥਿਕ ਨੁਕਸਾਨ ਹੋ ਰਿਹਾ ਸੀ। ਜੇ ਪੰਜਾਬ ਦਾ ਆਰਥਿਕ ਨੁਕਸਾਨ ਹੋ ਰਿਹਾ ਸੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੁਣ ਤੱਕ ਵਕਾਲਤ ਕਿਉਂ ਕਰਦਾ ਰਿਹਾ ਕਿ ਕਿ ਮੈਂ ਤਾਂ ਪੰਜਾਬ ਦੇ ਕਿਸਾਨਾਂ ਦਾ ਵਕੀਲ ਹਾਂ ਤੇ ਮੈਂ ਚੰਗੀ ਤਰ੍ਹਾਂ ਪੱਖ ਸਰਕਾਰ ਅੱਗੇ ਰੱਖ ਰਿਹਾ? ਉਦੋਂ ਕੀ ਇਹ ਜਿਹੜਾ ਆਰਥਿਕ ਨੁਕਸਾਨ ਨਹੀਂ ਹੋ ਰਿਹਾ ਸੀਗਾ? ਇਹ ਬਹਾਨਾ ਬਣਾ ਕੇ ਇੱਕ ਜ਼ਬਰ ਦੀ ਨੀਤੀ ਤੇ ਉਤਰੀ ਆ ਪੰਜਾਬ ਸਰਕਾਰ, ਬਲਡੋਜ਼ਰ ਦੀ ਨੀਤੀ ਤੇ ਉਤਰੀ ਆ ਪੰਜਾਬ ਸਰਕਾਰ। ਇਹ ਹਰ ਵਰਗ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ। ਇਹ ਘਬਰਾਹਟ ਵਿੱਚ ਆਏ ਹੋਏ ਨੇ। ਦਿੱਲੀ ਚੋਣਾਂ ਦੀ ਹਾਰ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਸਾਡਾ ਜਿਹੜਾ ਜੁੱਲੀ ਬਿਸਤਰਾ ਉਹ ਗੋਲ ਹੋਊਗਾ। ਇਹਨਾਂ ਨੂੰ ਲੱਗਦਾ ਕਿ ਦਮਨ ਦੀ ਨੀਤੀ ਨਾਲ ਇਹਨੂੰ ਦਬਾਇਆ ਜਾ ਸਕਦਾ, ਲੋਕਾਂ ਨੂੰ ਚੁੱਪ ਕਰਾਇਆ ਜਾ ਸਕਦਾ। ਇਹ ਦੇਖੋ, ਇਤਿਹਾਸ ਇਹਦਾ ਗਵਾਹ ਹੈ। ਲੋਕ ਲਹਿਰਾਂ ਕਦੇ ਅੱਜ ਤੱਕ ਦਬੀਆਂ ਨਹੀਂ ਹੈ। ਵੱਡੇ ਵੱਡੇ ਹਿਟਲਰ ਵਰਗੇ ਆਏ ਹੋਏ ਨੇ, ਇਹ ਭਰਮ ਪਾਲ ਰਿਹਾ। ਮੈਂ ਤਾਂ ਇਹ ਕਹਿਣ ਦਾ ਵੀ ਮਤਲਬ ਕਹੂੰਗਾ ਕਿ ਇਹ ਤਜਰਬੇਕਾਰ ਮੁੱਖ ਮੰਤਰੀ ਨਹੀਂ ਹੈ, ਆਪਣੀ ਸੂਝ-ਬੂਝ ਤੋਂ ਕੰਮ ਇਹਨੂੰ ਨਹੀਂ ਲੈਣਾ ਆਉਂਦਾ ਜਣੀ। ਇਸ ਕਰਕੇ ਮਤਲਬ ਇਹਨਾਂ ਨੇ ਜਿਹੜੀ ਇਹ ਜ਼ਬਰ ਦੀ ਨੀਤੀ ਚਲਾਈ ਆ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਜਿਹੜਾ ਅਸੀਂ ਸਸਪੈਂਡ ਕੀਤਾ ਉਹ ਇਸ ਕਰਕੇ ਕੀਤਾ ਕਿ ਠੀਕ ਆ, ਉਹ ਜਨਰਲ ਮੰਗਾਂ ਪੰਜਾਬ ਦੀਆਂ, ਉਹ ਦਸ ਦਿਨ ਵੀਹ ਦਿਨ ਮਗਰੋਂ ਕੀਤੀਆਂ ਜਾ ਸਕਦੀਆਂ। ਅਸੀਂ ਦਿੱਲੀ ਵਿਧਾਨ ਪੰਜਾਬ ਵਿਧਾਨ ਸਭਾ ਵੱਲ ਮਾਰਚ ਦਾ ਵੀ ਕੀਤਾ ਸੀਗਾ ਛੱਬੀ ਮਾਰਚ ਨੂੰ, ਉਹਨੂੰ ਵੀ ਸਸਪੈਂਡ ਕੀਤਾ।
ਬਿਲਕੁਲ ਸਹੀ, ਸੱਦਾ ਦਿੱਤਾ ਸੀ।
ਤੇ ਇਹ ਮੀਟਿੰਗ 'ਚ ਇੱਕ ਵਾਰੀ ਨਾ ਜਾਣ ਦਾ ਇਹ ਕਹਿਣਾ ਕਿ ਪੰਜਾਬ ਸਰਕਾਰ ਪਹਿਲਾਂ ਸਾਜ਼ਗਾਰ ਮਾਹੌਲ ਬਣਾਵੇ। ਜਿਹੜੇ ਕਿਸਾਨ ਲੀਡਰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟੇ ਆ, ਸਾਡੇ ਸਾਥੀ ਆ, ਉਹ ਸਾਡੇ ਨਾਲ ਦੇ ਆ, ਥਾਣਿਆਂ ਦੇ ਵਿੱਚ ਫੜੇ ਨੇ, ਔਰਤਾਂ ਫੜੀਆਂ ਹੋਈਆਂ, ਜਿਹੜਾ ਉਹਨਾਂ ਦਾ ਸਾਜੋ ਸਮਾਨ ਆ ਥਾਣੇ 'ਚ ਬੰਦ ਕੀਤਾ, ਇਹ ਸਾਰਾ ਵਾਪਸ ਕਰਕੇ ਲੀਡਰਾਂ ਨੂੰ ਰਿਹਾ ਕਰਕੇ ਇਹ ਮਾਹੌਲ ਸ਼ਾਂਤ ਕਰੇ। ਜਦੋਂ ਮਾਹੌਲ ਸ਼ਾਂਤ ਹੋਊਗਾ, ਅਸੀਂ ਮੀਟਿੰਗ ਦੇ ਵਿੱਚ ਜਾਣ ਲਈ ਹਰਗਿਜ਼ ਤਿਆਰ ਹੋਵਾਂਗੇ। ਆਪਣੇ ਵੱਲੋਂ ਸੱਦਾ ਦੇਵਾਂਗੇ ਕਿ ਹੁਣ ਸਾਡੇ ਨਾਲ ਮੀਟਿੰਗ ਕਰੋ।
ਇਲੈਕਸ਼ਨ ਤੋਂ ਪਹਿਲਾਂ ਆਪ ਸਰਕਾਰ ਦੇ ਮੰਤਰੀ ਜਿਹੜੇ ਨੇ ਉਹ ਇਹ ਕਿਹਾ ਕਰਦੇ ਸੀ, ਅਸੀਂ ਸੁਣਿਆ ਕਿ ਇੱਕ ਚੁਟਕੀ ਦੇ ਵਿੱਚ ਅਸੀਂ MSP ਦੇ ਦਿਆਂਗੇ, ਲੇਕਿਨ ਉਹ ਹੁਣ ਮੰਤਰੀ ਸਾਨੂੰ ਨਾ ਉਹ ਐਮਐਲਏ ਸਾਨੂੰ ਦਿਖਾਈ ਦਿੰਦੇ ਹੈਗੇ। ਤਾਂ ਇਹ ਜਿਹੜੀਆਂ ਮੰਗਾਂ ਨੇ, ਉਹ ਇਹ ਕਹਿ ਰਹੇ ਆ ਹੁਣ ਕਿ ਤੁਸੀਂ ਦਿੱਲੀ ਜਾਓ ਤੇ ਅਸੀਂ ਤੁਹਾਡੇ ਨਾਲ ਸਾਥ ਦਿਆਂਗੇ ਤੁਹਾਡਾ। ਕੈਬਨਿਟ ਮੰਤਰੀ ਵੀ ਇਹ ਕਹਿ ਰਹੇ ਆ ਕਿ ਕਿਸਾਨ ਆਗੂ ਦਿੱਲੀ ਜਾਣ ਤੇ ਅਸੀਂ ਕਿਸਾਨਾਂ ਆਗੂਆਂ ਦੇ ਨਾਲ ਉੱਥੇ ਧਰਨੇ ਤੇ ਬੈਠਾਂਗੇ।
ਦੇਖੋ, ਇਹ ਇਕੱਲੇ ਐਮ ਐਲ ਏ ਨੇ ਨਹੀਂ, ਇਹ ਆਪ ਸਰਕਾਰ ਜਦੋਂ ਹੋਂਦ 'ਚ ਆਈ ਆ ਪਾਰਟੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਐਮ ਐਸ ਪੀ ਦੇਵਾਂਗੇ ਤੀਹ ਫਸਲਾਂ 'ਤੇ। ਭਗਵੰਤ ਮਾਨ ਨੇ ਵੀ ਕਿਹਾ ਸੀ। ਅਸੀਂ ਕਹਿੰਦੇ ਕਿ ਚੁਟਕੀ ਵਾਲੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਐਮ ਐਸ ਪੀ ਵੱਡਾ ਮੁੱਦਾ, ਜਿੱਡਾ ਮੁੱਦਾ ਤਿੰਨ ਕਾਲੇ ਕਾਨੂੰਨਾਂ ਦਾ ਸੀ, ਉਹ ਉੱਡਾ ਹੀ ਮੁੱਦਾ ਇਹ ਹੈ। ਇਹ ਵਿਸ਼ਵ ਵਪਾਰ ਸੰਸਥਾ ਨਾਲ ਜੁੜਿਆ ਹੋਇਆ, ਇਹ ਟਰੰਪ ਦੇ ਨਾਲ ਵੀ ਜੁੜਿਆ ਹੋਇਆ, ਇਸ ਕਰਕੇ ਇਹਨੂੰ ਅਸੀਂ ਵੱਡਾ ਸਮਝਦੇ ਹਾਂ। ਇਹ ਅਸੀਂ ਇਹਨਾਂ ਦੇ ਵਿੱਚੋਂ ਤਾਂ ਤੇਈ ਫਸਲਾਂ ਦੀ ਗੱਲ ਕਰਦੇ, ਅਸੀਂ ਛੇ ਫਸਲਾਂ ਕੱਢੀਆਂ ਸੀ, ਐਮ ਮਤਲਬ ਬਾਸਮਤੀ, ਆਲੂ, ਮੱਕੀ, ਮਟਰ ਤੇ ਗੋਭੀ, ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਇਹਨਾਂ ਤੇ ਐਮ ਐਸ ਪੀ ਦੇਵੇ ਤੇ ਗਾਰੰਟੀ ਕਰੇ ਖਰੀਦਣ ਦੀ। ਹੁਣ ਕੋਈ ਕਹਿ ਸਕਦਾ ਕਿ ਇਹ ਸਬਜ਼ੀਆਂ ਨੂੰ ਕੀ ਕਰਨਗੇ, ਇਹ ਮਟਰਾਂ ਨੂੰ ਕੀ ਕਰਨਗੇ, ਗੋਭੀ ਨੂੰ ਕੀ ਕਰਨਗੇ? Karnataka ਇਹਦੀ ਮਿਸਾਲ ਹੈ ਕਿ ਉੱਥੇ ਐਮ ਐਸ ਪੀ ਸਾਰੀਆਂ ਸਬਜ਼ੀਆਂ ਤੇ ਹੈ। ਉਹਨਾਂ ਦਾ ਇੰਸਪੈਕਟਰ ਸਬਜ਼ੀ ਮੰਡੀ 'ਚ ਖੜਾ ਹੁੰਦਾ ਕਿ ਜਦੋਂ ਐਮ ਐਸ ਪੀ ਤੋਂ ਘੱਟ ਤੇ ਆ ਜਾਂਦੇ ਨੇ, ਉੱਚਾ ਤਾਂ ਕੋਈ ਖਰੀਦੀ ਜਾਵੇ, ਬਾਕੀ ਉਹ ਸਾਰੀ ਦੀ ਸਾਰੀ ਖਰੀਦ ਲੈਂਦੇ ਨੇ। ਇਹ ਵੀ ਖਰੀਦ ਸਕਦੇ ਆ। ਸਾਰੀ ਦੀ ਸਾਰੀ ਸਬਜ਼ੀ ਉਹ ਆਰਮੀ ਨੂੰ ਪਹੁੰਚਾਈ ਜਾ ਸਕਦੀ ਹੈ। ਸਾਰੀ ਦੀ ਸਾਰੀ ਸਬਜ਼ੀ ਮਤਲਬ ਜਿੰਨੀ ਪੁਲਿਸ ਹੈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਉਹਨੂੰ ਪਹੁੰਚਾਈ ਜਾ ਸਕਦੀ ਹੈ। ਜੇਲ੍ਹਾਂ ਦੇ ਵਿੱਚ ਸੜੀ ਵੀ ਸਬਜ਼ੀ ਦੇ ਰਹੇ ਨੇ, ਉੱਥੇ ਪਹੁੰਚਾਈ ਜਾ ਸਕਦੀ ਹੈ ਇਹ, ਪਰ ਇਹ ਕਰਨ ਨੂੰ ਤਿਆਰ ਨਹੀਂ ਹੈ। ਇਸ ਕਰਕੇ ਇਹਦੇ ਤੋਂ ਵੀ ਭੱਜ ਰਹੇ ਆ। ਮਤਲਬ ਜਿਹੜੀਆਂ ਛੇ ਫਸਲਾਂ ਤੇ ਐਮ ਐਸ ਪੀ ਦੀ ਅਸੀਂ ਗਰੰਟੀ ਦੀ ਮੰਗ ਕਰਦੇ ਹਾਂ।
ਪੂਰੀ ਦੁਨੀਆ ਹਿੰਦੁਸਤਾਨ ਨੂੰ, ਭਾਰਤ ਨੂੰ ਬਹੁਤ ਵੱਡੀ ਮੰਡੀ ਦੀ ਤਰ੍ਹਾਂ ਦੇਖਦੀ ਆ। ਉਹ ਕਹਿੰਦੇ ਵੀ ਕੋਈ ਵੀ ਆਪਣਾ ਪ੍ਰੋਡਕਟ ਵੇਚਣਾ ਤਾਂ ਭਾਰਤ ਸਭ ਤੋਂ ਵੱਡੀ ਵਧੀਆ ਮਾਰਕੀਟ ਹੈ, ਜਿੱਥੇ ਜਨਸੰਖਿਆ ਇੰਨੀ ਹੈ ਵੀ ਕੋਈ ਵੀ ਚੀਜ਼ ਲੈ ਕੇ ਆਓ, ਉੱਥੇ ਤੁਹਾਡੀ ਵਿਕਰੀ ਹੋਣੀ ਹੋਣੀ ਹੈ। ਜਿੱਦਾਂ ਤੁਸੀਂ ਕਿਹਾ ਵੀ ਇੱਥੇ ਤਾਂ ਬਹੁਤ ਜਗ੍ਹਾ ਹੈਗੀਆਂ ਫਿਰ ਇਹ ਕਰਨ ਜੋਗੀਆਂ, ਤੇ ਫਿਰ ਘਾਟ ਕਿੱਥੇ ਹੈ?
ਦੇਖੋ, ਘਾਟ ਇਹ ਹੈ ਕਿਹੜਾ ਵਿਸ਼ਵ ਵਪਾਰ ਸਮਝੌ ਸੰਸਥਾ ਨਾਲ ਸਮਝੌਤਾ ਕੀਤਾ ਹੋਇਆ, ਭਾਰਤ ਉਹਦਾ ਮੈਂਬਰ ਆ। ਉਹ ਚਾਹੁੰਦੇ ਨੇ ਕਿ ਇੱਥੇ ਵੱਡੀ ਖਪਤ ਦਾ ਖਪਤ ਹੋ ਰਹੀ ਹੈ, ਮਤਲਬ ਭਾਰਤ ਦੇ ਵਿੱਚ ਕਿਸੇ ਵੀ ਚੀਜ਼ ਦੀ, ਉਹ ਆਪਣਾ ਸਾਰਾ ਮਾਲ ਇੱਥੇ ਵੇਚਣਾ ਚਾਹੁੰਦੇ ਨੇ।
ਜੀ,
ਇਸ ਕਰਕੇ ਇਹਨਾਂ ਤੇ ਸ਼ਰਤਾਂ ਮੜ੍ਹਦੇ ਨੇ, ਤੁਸੀਂ ਆਹ ਨਹੀਂ ਕਰਨਾ, ਤੁਸੀਂ ਆਹ ਨਹੀਂ ਕਰਨਾ, ਤੁਸੀਂ ਆਹ ਨਹੀਂ ਕਰਨਾ।
ਹੂੰ ਪ੍ਰਸ਼ਾਸਨ ਬੈਠਾ, ਠੀਕ ਹੈ।
ਚਲੋ ਕੋਈ ਨਹੀਂ।
ਸੋ ਕਹਿੰਦੇ ਕਿ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ ਉਹ ਆਏ ਹੋਏ ਨੇ, ਅਸੀਂ ਗੱਲਬਾਤ ਕਰਾਂਗੇ ਇਸ ਤੋਂ ਬਾਅਦ ਕਿ ਕੀ ਕੁਝ ਗੱਲਬਾਤ ਹੁੰਦੀ ਹੈ, ਕਿਉਂਕਿ ਅੱਜ ਕਿਸਾਨ ਆਗੂਆਂ ਨੇ ਜਿਹੜੀ ਮੀਟਿੰਗ ਦਾ ਸੱਦਾ ਦਿੱਤਾ ਸੀ ਪੰਜਾਬ ਸਰਕਾਰ ਵੱਲੋਂ, ਉਸ ਨੂੰ ਨਾਮਨਜ਼ੂਰ ਕਰ ਦਿੱਤਾ ਹੈ। ਅਸੀਂ ਇਸ ਵਕਤ ਕਿਸਾਨ ਭਵਨ ਦੇ ਵਿੱਚ ਮੌਜੂਦ ਹਾਂ, ਸੈਕਟਰ ਪੈਂਤੀ ਚੰਡੀਗੜ੍ਹ ਦੇ ਵਿੱਚ, ਤੇ ਪ੍ਰਸ਼ਾਸਨ ਦੇ ਅਧਿਕਾਰੀ ਹੁਣ ਕੀ ਕੁਝ ਪ੍ਰਪੋਜ਼ਲ ਲੈ ਕੇ ਆਏ ਨੇ ਤੇ ਫਿਰ ਕਿਸਾਨ ਆਗੂਆਂ ਦੇ ਨਾਲ ਅਸੀਂ ਗੱਲਬਾਤ ਕਰਕੇ ਤੁਹਾਡੇ ਤੱਕ ਉਹ ਪਹੁੰਚਾਉਂਦੇ ਹਾਂ। ਸਰ, ਅੰਦਰ ਤੁਹਾਡੀ ਗੱਲਬਾਤ ਹੋਈ ਸੀ, ਸਰਕਾਰ ਦੇ ਨੁਮਾਇੰਦੇ ਆਏ ਸੀ, ਕੀ ਗੱਲਬਾਤ ਹੋਈ?
ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਤੁਸੀਂ ਮੀਟਿੰਗ ਕਰਨੀ ਚਾਹੀਦੀ ਸੀ। ਅਸੀਂ ਕਿਹਾ ਵੀ ਮਾਹੌਲ ਸਹੀ ਨਹੀਂ ਸੀਗਾ ਤਾਂ ਅਸੀਂ ਮੀਟਿੰਗ ਨਹੀਂ ਕੀਤੀ, ਬਸ ਇਹ ਗੱਲ ਹੋਈ।
ਹੂੰ ਹੂੰ ਕੀ ਲੱਗਦਾ ਜੀ ਹੁਣ ਫਿਰ ਮਾਹੌਲ ਕਿੱਦਾਂ ਸਹੀ ਹੋਊਗਾ?
ਇਹ ਤਾਂ ਸਰਕਾਰ ਨੇ ਕਰਨਾ, ਬੰਦੇ ਛੱਡਣ, ਸਮਾਨ ਮੋੜਨ ਸਾਡਾ, ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਮੀਟਿੰਗ ਕਰਾਂਗੇ।
ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈਗਾ ਲੱਗਿਆ ਹੋਇਆ ਸੀਗਾ ਜਾਂ ਐਸਕੇਐਮ ਨੌਨ ਰਾਜਨੀਤਿਕ ਜਿਹੜਾ ਹੈਗਾ, ਉਹਨਾਂ ਦੇ ਆਗੂਆਂ ਦੇ ਨਾਲ ਕੋਈ ਗੱਲਬਾਤ, ਕੋਈ ਰਾਬਤਾ ਹੋਇਆ ਜੀ ਤੁਹਾਡਾ ਹੁਣ?
ਉਹਨਾਂ ਨਾਲ ਫੋਨਾਂ 'ਤੇ ਗੱਲ ਹੋਈ ਆ। ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨਾਲ ਸ- ਸੰਧੀ ਕਰਕੇ, ਉਹਨਾਂ ਨੂੰ ਮੀਟਿੰਗਾਂ 'ਚ ਸੱਦ ਕੇ ਅਸੀਂ ਜਿਹੜਾ ਅਠਾਈ ਤਰੀਕ ਦਾ ਕੋਸ਼ਿਸ਼ ਕਰਾਂਗੇ, ਜਿਹੜਾ ਇਕੱਠਾ ਅਸੀਂ ਜਿਹੜਾ ਜ਼ਬਰ ਖਿਲਾਫ ਆ, ਉਹ ਅਸੀਂ ਇਕੱਠਾ ਮੋਰਚੇ 'ਚ ਅਸੀਂ ਜਾਵਾਂਗੇ।
ਹੂੰ ਤੇ ਅਗਲਾ ਐਕਸ਼ਨ ਕੀ ਹੋਊਗਾ ਜੀ ਤੁਹਾਡੇ ਵੱਲੋਂ ਹੁਣ?
ਅਸੀਂ ਅਠਾਈ ਤਰੀਕ ਨੂੰ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਅਸੀਂ ਧਰਨੇ ਦੇਣ ਦਾ ਪ੍ਰੋਗਰਾਮ ਬਣਾਇਆ, ਉਹ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ, ਉਹ ਕਰਾਂਗੇ ਤੇ ਚੌਵੀ ਨੂੰ ਅਸੀਂ ਜ਼ਿਲ੍ਹੇ 'ਚ ਸਾਂਝੀਆਂ ਮੀਟਿੰਗਾਂ ਕਰਾਂਗੇ।
ਜਿਹੜੇ ਫਾਰਮਰ ਅਰੈਸਟ ਹੋਏ ਹੋਏ ਨੇ, ਉਹ ਕੁਛ ਉਹਨਾਂ ਦੇ ਬਾਰੇ ਅਜੇ ਕੋਈ ਡਿਸਾਈਡ ਹੋਇਆ?
ਦੁਬਾਰਾ ਰੱਖਿਆ ਜਾਵੇ। ਇਸ ਮੁੱਦੇ ਦੀ ਗੱਲ ਕਰੋ ਜਿਹੜਾ ਨਹੀਂ, ਉਹਨਾਂ ਨੇ ਕਿਹਾ ਸੀਗਾ ਜੀ, ਉਹਨਾਂ ਨੇ ਕਿਹਾ।
ਜਿਸ ਕਰ ਸਰ, ਮਤਲਬ ਬੇਸਿਕਲੀ ਹੁਣ ਇਹ ਦੇਖਿਆ ਜਾਵੇ ਵੀ ਤੁਸੀਂ ਉਹਨਾਂ ਨੂੰ ਮਨਾਉਣ ਦੇ ਲਈ ਆਏ ਹੋ।